6 ਰੁਪਏ ਵਾਲੀ ਲਾਟਰੀ, 2.25 ਲੱਖ ਰੁਪਏ ਦਾ ਇਨਾਮ। ਇੱਕ ਵਾਰ ਫੇਰ ਪਤਾ ਚੱਲਿਆ ਕਿ ਇੱਕ ਨੌਜਵਾਨ ਦੀ ਕਿਸਮਤ ਜਿਹੜੀ ਹੈਗੀ ਆ ਉਹ ਚਮਕੀ ਆ।
ਲਈ।
2.25 ਲੱਖ ਰੁਪਏ ਭਰਾ ਇਹ
ਦੇਖੋ ਕਿਸਮਤ ਤੇ ਉਹਦਾ।
6 ਰੁਪਏ ਲੈ ਗਿਆ ਸੀ ਨਾ
ਮੈਨੂੰ ਫੋਨ ਆਇਆ ਸੀ ਇਹਨਾਂ ਦਾ।
ਪੰਡਿਤ ਜੀ ਦਾ। ਕੀ ਕਹਿੰਦੇ?
ਹਾਂ ਜੀ, ਕਹਿੰਦੇ ਤੁਹਾਡੀ ਲਾਟਰੀ ਨਿਕਲੀ ਆ ਵੀ ਆ ਕੇ ਕਲੈਕਟ ਕਰ ਲਓ।
ਕਿਆ ਬਾਤ ਆ, ਫਿਰ ਤਾਂ ਬਹੁਤ ਖੁਸ਼ੀ ਹੋ ਗਈ ਹੈ।
ਵੱਡੀ ਗੱਲ ਆ ਵੀ ਜਿਹੜਾ ਇਨਾਮ ਲੱਗੇ ਨਵੀਂ ਉਮਰ ਦੇ ਮੁੰਡੇ ਨੂੰ ਲੱਗਿਆ, ਕਿਉਂਕਿ ਪੁਰਾਣੇ ਬਜ਼ੁਰਗ ਤਾਂ ਲਾਟਰੀ ਤੇ ਯਕੀਨ ਕਰਦੇ ਨੇ, ਨਵੇਂ ਉਮਰ ਦੇ ਨਹੀਂ ਕਰਦੇ।
ਯਾਰ ਮੈਂ ਤਾਂ ਉਹ ਆਪ ਲੋਕਾਂ ਨੂੰ ਕਹੂੰਗਾ ਕਿ ਜਿਹੜੇ ਭਰਾਵੋ ਟਿਕਟ ਲੈ ਕੇ ਜਾਂਦੇ ਨੇ, ਸਭ ਤੋਂ ਪਹਿਲਾਂ ਤਾਂ ਆਪਣਾ ਜਿਹੜਾ ਨਾਮ ਦਰਜ ਕਰਾ ਕੇ ਜਾਓ, ਆਪਣਾ ਮੋਬਾਈਲ ਨੰਬਰ ਦਰਜ ਕਰਾ ਕੇ ਜਾਓ।
ਮੈਂ ਲਾਟਰੀ ਲੱਭੀ ਜਾਨੂੰ ਪੈਂਟ ਦੇ ਵਿੱਚ ਘਰਦਿਆਂ ਨੇ ਧੋਤੀ ਪਈ ਸੀ, ਵਿੱਚ ਗਿੱਲੀ ਹੋ ਗਈ ਧੋਤੀ, ਕੱਪੜਿਆਂ ਦੇ ਵਿੱਚ ਧੋਤੀ।
ਧੋਤੀ ਮਤਲਬ ਟਿਕਟ।
ਵੀ ਇਹ ਚੀਜ਼ ਨੂੰ ਮੈਂ ਚਲਾਉਂਗਾ, ਕੋਸ਼ਿਸ਼ ਕਰੂੰਗਾ ਡਰੈਲ ਕਰਕੇ ਯਾਰਾ ਵਗੈਰਾ ਬੇਅਰਥ ਨਹੀਂ ਜਾਣ ਦਿੰਦਾ। ਹਾਲੇ ਤੱਕ ਤਾਂ ਨਹੀਂ ਬੇਅਰਥ ਆ, ਪਰ ਕੋਸ਼ਿਸ਼ ਕਰੂੰਗਾ ਮੈਂ ਜੀ।
ਪਰ ਦੱਸ ਦਈਏ ਕਿ ਯਾਰ ਅਫਸੋਸ ਆ ਕਿ 2.25 ਲੱਖ ਪਾਣੀ 'ਚ ਪੈ ਗਏ ਆ। ਲਓ ਜੀ, ਸਵਾਗਤ ਆ ਤੁਹਾਡਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਇੱਕ ਵਾਰ ਫੇਰ ਪਤਾ ਚੱਲਿਆ ਕਿ ਇੱਕ ਨੌਜਵਾਨ ਦੀ ਕਿਸਮਤ ਜਿਹੜੀ ਹੈਗੀ ਆ ਉਹ ਚਮਕੀ ਆ। 6 ਰੁਪਏ ਵਾਲੀ ਲਾਟਰੀ, 2.25 ਲੱਖ ਰੁਪਏ ਦਾ ਇਨਾਮ ਇੱਕ ਨੌਜਵਾਨ ਨੂੰ ਨਿਕਲਿਆ ਆ। ਆਓ ਚੱਲਦੇ ਆ ਕਿ ਵਾਕਈ ਇਹ ਸੱਚ ਗੱਲ ਆ ਕਿ ਵਾਕਈ 2.25 ਲੱਖ ਰੁਪਏ ਦਾ ਇਨਾਮ ਲੱਗਿਆ। ਆਓ ਅੰਦਰ ਚੱਲਦੇ ਆ। ਲਓ ਜੀ, ਨੌਜਵਾਨ ਬੈਠਾ ਇੱਥੇ, ਜਾਣ ਲੈਣਾ ਨੌਜਵਾਨ ਤੋਂ ਆਖਿਰਕਾਰ। ਖੜੇ ਹੋ ਜਾਓ ਜੀ। ਕੀ ਨਾਂ ਤੁਹਾਡਾ?
ਮੇਰਾ ਨਾਮ ਨਵੀ।
ਨਵੀਂ। ਕਹਿੰਦੇ ਟਿਕਟਾਂ ਪਾਈਆਂ ਹੈ
ਹਾਂ ਜੀ, ਟਿਕਟ ਅੱਜ ਮੈਂ ਲੈ ਕੇ ਆਈ ਸਵੇਰੇ ਸਵੇਰੇ।
6-6 ਰੁਪਏ ਵਾਲੀਆਂ, ਤੇ ਪਤਾ ਲੱਗਿਆ ਵੀ 2.25 ਲੱਖ ਦਾ ਇਨਾਮ ਲੱਗਿਆ
ਹਾਂ ਜੀ, 2:15 ਮੈਨੂੰ ਫੋਨ ਆਇਆ ਸੀ ਇਹਨਾਂ ਦਾ।
ਪੰਡਿਤ ਜੀ ਦਾ। ਕੀ ਕਹਿੰਦੇ?
ਹਾਂ ਜੀ, ਕਹਿੰਦੇ ਤੁਹਾਡੀ ਲਾਟਰੀ ਨਿਕਲੀ ਆ ਵੀ ਆ ਕੇ ਕਲੈਕਟ ਕਰ ਲਓ।
ਕਿਆ ਬਾਤ ਆ, ਫਿਰ ਤਾਂ ਬਹੁਤ ਖੁਸ਼ੀ ਹੋ ਗਈ ਹੈ।
ਮੈਂ ਲਾਟਰੀ ਲੱਭੀ ਜਾਨੂੰ ਪੈਂਟ ਦੇ ਵਿੱਚ ਘਰਦਿਆਂ ਨੇ ਧੋਤੀ ਪਈ ਸੀ, ਵਿੱਚ ਗਿੱਲੀ ਹੋ ਗਈ ਧੋਤੀ, ਕੱਪੜਿਆਂ ਦੇ ਵਿੱਚ ਧੋਤੀ।
ਧੋਤੀ ਮਤਲਬ ਟਿਕਟ। ਹੁਣ ਨੰਬਰ ਯਾਰ ਕਮਾਲ ਦੀ ਗੱਲ ਆ, ਲੈ ਨੰਬਰ ਵੀ ਨਹੀਂ ਦਿੰਦੇ ਆ। ਥੋੜਾ ਕਲੋਜ਼ ਕਰ ਦਿਓ ਜੀ, ਆ ਦੇਖ ਲਓ ਨੰਬਰ ਵੀ ਨਹੀਂ ਦਿੰਦੇ। ਯਾਰ ਐਡੀ ਅਣਗਹਿਲੀ ਕਿਵੇਂ ਹੋ ਗਈ ਕਿ ਉਮੀਦ ਹੀ ਨਹੀਂ ਸੀ ਵੀ ਲੱਗਣੀ ਨਹੀਂ।
ਉਮੀਦ ਤਾਂ ਸੀ ਵੀ ਲੱਗੂਗੀ, ਤਾਂ ਹੀ ਲੈ ਕੇ ਗਿਆ ਸੀਗਾ।
ਹਾਂ, ਅੱਛਾ ਪੈਂਟ 'ਚ ਪਾਤੀ।
ਪੈਂਟ 'ਚ ਪਾਤੀ, ਉਹ ਪਾ ਕੇ ਭੁੱਲ ਗਿਆ, ਘਰਦਿਆਂ ਨੇ ਵਿੱਚੇ ਧੋਤੀ।
ਪੰਡਿਤ ਜੀ ਕਹਿੰਦੇ ਚੱਲੂਗਾ ਇਹ ਕਿ ਨਹੀਂ?
ਦੇਖਦੇ ਹਾਂ ਹੁਣ ਕੀ ਹੱਲ ਕਰਦੇ ਨੇ ਪੰਡਿਤ ਜੀ।
2.25 ਲੱਖ ਰੁਪਏ ਭਰਾ ਇਹ
ਦੇਖੋ ਕਿਸਮਤ ਤੇ ਉਹਦਾ।
6 ਰੁਪਏ ਲੈ ਗਿਆ ਸੀ ਨਾ। ਆ ਦੇਖ ਸਕਦੇ ਹੋ ਕਿ ਆ ਇਕੱਠੀਆਂ ਲੈ ਗਿਆ ਸੀ, ਆ ਜੁੜੀਆਂ ਪਈਆਂ, ਆ ਦੇਖ ਲਓ, ਆ ਜੁੜੀਆਂ ਪਈਆਂ ਭਰਾ।
ਮੈਂ ਇਕੱਠੀਆਂ ਲੈ ਕੇ ਗਿਆ ਜੀ।
ਹੁਣ ਕੀ ਮੈਨੂੰ ਤਾਂ ਨਹੀਂ ਲੱਗਦਾ ਕਿ ਚੱਲੂ, ਕਿਉਂਕਿ ਨੰਬਰ ਵੀ ਜਿਹੜਾ ਹੈਗਾ ਘਸਮੈਲਾ ਜਿਹਾ ਹੋਇਆ ਪਿਆ, ਇੰਨੀ ਜ਼ਿਆਦਾ ਰਫ ਹਾਲਤ ਦੇ ਵਿੱਚ ਹੋ ਚੁੱਕੀ ਆ। ਯਾਰ ਮੈਂ ਤਾਂ ਉਹ ਆਪ ਲੋਕਾਂ ਨੂੰ ਕਹੂੰਗਾ ਕਿ ਜਿਹੜੇ ਭਰਾਵੋ ਟਿਕਟ ਲੈ ਕੇ ਜਾਂਦੇ ਨੇ, ਸਭ ਤੋਂ ਪਹਿਲਾਂ ਤਾਂ ਆਪਣਾ ਜਿਹੜਾ ਨਾਮ ਦਰਜ ਕਰਾ ਕੇ ਜਾਓ, ਆਪਣਾ ਮੋਬਾਈਲ ਨੰਬਰ ਦਰਜ ਕਰਾ ਕੇ ਜਾਓ। ਔਰ ਦੂਸਰਾ ਇਹ ਆ ਕਿ ਘੱਟੋ ਘੱਟ ਜੇਕਰ ਤੁਸੀਂ ਆਪਣੀ ਕੋਈ ਟਿਕਟ ਲੈ ਕੇ ਜਾਂਦੇ ਹੋ, ਸਰਕਾਰੀ ਟਿਕਟ ਲੈ ਕੇ ਜਾਂਦੇ ਹੋ, ਤਾਂ ਘੱਟੋ ਘੱਟ ਉਸ ਟਿਕਟ ਨੂੰ ਸੰਭਾਲ ਕੇ ਰੱਖੋ। ਉਸ ਟਿਕਟ ਤੇ ਕੁਝ ਵੀ ਪੈਨ ਦੇ ਨਾਲ ਨਾ ਲਿਖੋ, ਕੋਈ ਸਾਈਨ ਨਾ ਕਰੋ, ਕੁਝ ਨਾ ਕਰੋ ਅਤੇ ਸੰਭਾਲ ਕੇ ਰੱਖੋ ਉਦੋਂ ਤੱਕ ਜਦ ਤੱਕ ਰਿਜ਼ਲਟ ਨਹੀਂ ਆਉਂਦਾ। 2.25 ਲੱਖ ਰੁਪਏ ਦਾ ਇਨਾਮ ਲੱਗਿਆ ਨੌਜਵਾਨ ਨੂੰ ਪੰਡਤ ਲਾਟਰੀ ਕੋਲੋਂ, ਪਰ ਅਫਸੋਸ ਦੀ ਗੱਲ ਇਹ ਆ ਕਿ ਉਮੀਦ ਸੀ, ਪੈਂਟ ਦੇ ਵਿੱਚ ਰੱਖੀ ਸੀ ਪਰ ਧੋਤੀ। ਯਸ, ਟਿਕਟ ਨਹੀਂ ਧੋਤੀ ਗਈ, 2.25 ਲੱਖ ਰੁਪਏ ਧੋਤਾ ਗਿਆ ਭਰਾ, ਦੁੱਖ ਹੈਗਾ।
ਉਹ ਕਿਸਮਤ ਤੇ ਆਈ ਹੁਣ, ਜੇ ਕਿਸਮਤ 'ਚ ਹੁੰਦੇ ਫਿਰ ਮਿਲ ਜਾਂਦੇ।
ਮਿਲ ਜਾਂਦੇ, ਹਾਲੇ ਵੀ ਕਿਸਮਤ ਤੇ ਆ। ਪਰ ਫਿਰ ਵੀ ਇੱਕ ਗੱਲ ਤੇਰੀ, ਤੇਰੇ ਹੱਥ 'ਚ ਪੈਸੇ ਆਏ ਆ, ਦੇਖ ਲਓ, ਇਹ ਸਮਝ ਲਓ ਵੀ ਪਾਣੀ 'ਚ ਪੈ ਗਏ।
ਕੀ ਕਹਿ ਸਕਦੇ ਹਾਂ ਜੀ।
ਹੈ ਤਾਂ ਔਖਾ, ਅਫਸੋਸ ਆ।
ਅਫਸੋਸ ਹੀ ਹੈ।
ਹੈਗਾ ਨਾ? ਕਿਵੇਂ ਯਾਰ, ਹੁਣ ਕੋਈ ਸ਼ਬਦ ਵੀ ਨਹੀਂ ਵੀ ਕੀ ਵਿਚਾਰੇ ਨੂੰ ਕੀ ਹੈ ਨਾ ਦਿਲਾਸਾ ਦਈਏ, ਕੀ ਇਹਨੂੰ ਭਰੋਸਾ ਦਈਏ ਵੀ ਚੱਲ ਜੂ। ਮੇਰੇ ਖਿਆਲ ਤਾਂ ਨਹੀਂ ਚੱਲਣੀ, ਬਾਕੀ ਪੰਡਤ ਜੀ ਨੂੰ ਪੁੱਛਦੇ ਆ, ਜੇ ਚੱਲ ਜੂ ਫੇਰ ਤਾਂ ਖੁਸ਼ ਹੋ?
ਫੇਰ ਖੁਸ਼ ਹਾਂ ਜੀ।
ਜੇ ਚੱਲ ਜੇ ਹਨਾ, ਫੇਰ ਸਮਝ ਲਓ ਵੀ 2.25 ਲੱਖ ਆ ਗਿਆ।
ਫੇਰ ਖੁਸ਼ ਹਾਂ। ਹਾਂ ਜੀ, ਫੇਰ ਖੁਸ਼ ਹਾਂ।
ਪਰ ਤੁਹਾਨੂੰ ਲੱਗਦਾ ਸ਼ਕਲ ਦੇਖ ਕੇ ਇਹਦੀ ਵੀ ਚੱਲ ਜੂ?
ਮੈਨੂੰ ਨਹੀਂ ਲੱਗਦਾ ਜੀ।
ਲੱਗਦਾ ਨਹੀਂ ਨਾ?
1% ਚਾਂਸ ਆ, ਇਹ ਪੰਡਤ ਜੀ ਤੇ ਡਿਪੈਂਡ ਆ।
ਘਰੇ ਫਿਰ ਮਾਤਾ ਨੇ ਜਦ ਪੈਂਟ ਫਰੋਲੀ ਨਹੀਂ ਹੈਗੀ ਕਿ ਪਤਾ ਹੀ ਨਹੀਂ ਲੱਗਾ ਉਹਨੂੰ ਵੀ?
ਉਹ ਮੈਂ ਚੈੱਕ ਕੀਤੀ, ਮੈਂ ਕਿਹਾ ਮੇਰੀ ਪੈਂਟ ਕਿੱਥੇ ਆ, ਕਹਿੰਦੇ ਉਹ ਤਾਂ ਧੋਤੀ ਵੀ ਹੈ, ਦੇਖਿਆ ਵਿੱਚ।
ਧੋਤੀ ਪਈ ਆ। ਓਏ ਹੋਏ, ਬਹੁਤ ਗਲਤ ਹੋਇਆ। ਚਲੋ ਆਓ ਪੰਡਤ ਕੋਲ ਚੱਲਦੇ ਆ ਤੇ ਜਾਣਦੇ ਆ ਪੰਡਤ ਜੀ ਕੋਲੋਂ ਕਿ ਵਾਕਈ ਇਹ ਟਿਕਟ ਚੱਲੂਗੀ ਕਿ ਨਾ ਚੱਲੂਗੀ। ਪਰ ਦੱਸ ਦਈਏ ਕਿ ਯਾਰ ਅਫਸੋਸ ਆ ਕਿ 2.25 ਲੱਖ ਦੇ ਪਾਣੀ 'ਚ ਪੈ ਗਏ ਆ ਵਿਚਾਰੇ ਦੇ, ਕਿਉਂਕਿ ਪਹਿਲਾਂ ਵੀ ਇੱਕ ਅਜਿਹੀ ਵਿਅਕਤੀ ਆਇਆ ਤੇ ਜਿਹਦੀ ਟਿਕਟ ਪਾਣੀ 'ਚੋਂ ਤਾਂ ਬਿਲਕੁਲ ਹੀ ਧੋਤੀ ਗਈ ਸੀ, ਉਹ ਸਿੰਗਲ ਟਿਕਟ ਸੀ। ਇਹ ਤਾਂ ਫੇਰ ਇਕੱਠੀ ਆ, ਆ ਦੇਖ ਲਓ, ਤੇ ਇਕੱਠੀ ਦੀ ਇਕੱਠੀ ਜਿਹੜੀ 6-6 ਰੁਪਏ ਵਾਲੀ ਪਾਣੀ ਵਿੱਚ ਜਿਹੜੀ ਹੈਗੀ ਧੋਤੀ ਗਈ ਆ। ਅਫਸੋਸ ਕਿ ਹੁਣ ਮਿਲੂਗਾ 2.25, ਨਹੀਂ 2.25 ਲੱਖ ਮਿਲਣਾ। ਇਹ ਪੰਡਿਤ ਜੀ ਨੂੰ ਪੁੱਛਦੇ ਆ, ਆਓ ਅੰਦਰ ਚੱਲਦੇ ਆ, ਆਜੋ ਪੰਡਿਤ ਜੀ।
ਹਾਂਜੀ ਸਰ।
2.25 ਲੱਖ ਰੁਪਏ ਮੁੰਡੇ ਦੇ ਲੱਗੇ ਨੌਜਵਾਨ ਦੇ, ਪਰ ਗੱਲ ਇਹ ਆ ਕਿ ਟਿਕਟ ਪਾਣੀ 'ਚ ਧੋਤੀ। ਆਹ ਟਿਕਟ ਤੁਹਾਡੇ ਕੋਲ ਰੱਖਤੀ, ਹੁਣ ਮੈਨੂੰ ਇਹ ਦੱਸੋ ਵੀ ਇਹ ਵਿਚਾਰੇ ਦਾ 2.25 ਲੱਖ ਮਿਲ ਜੂ ਇਹਨੂੰ, ਬਣ ਜੂ ਕਿ ਪਾਣੀ 'ਚ ਪੈ ਗਏ?
ਯਾਰ ਪਹਿਲਾਂ ਤਾਂ ਮੈਂ ਹਰ ਇੱਕ ਨੂੰ ਇੱਕ ਗੱਲ ਕਹੂੰ ਵੀ ਅੱਗੇ ਵੀ ਆਪਣੇ ਕੋਲ ਇਹ ਚਾਂਸ ਹੋਇਆ ਤੇ ਜਦ ਮੈਂ ਵੀਡੀਓ ਵੀ ਪਾਈ ਸੀ ਆਪਣੀ ਵੀ, ਭਾਈ ਆਪਣੀ ਟਿਕਟ ਸੰਭਾਲ ਕੇ ਰੱਖੋ, ਤੁਹਾਡਾ ਕੈਸ਼ ਆ, ਚੈੱਕ ਆ।
ਹਾਲਤ ਬੜੀ ਤਰਸਯੋਗ ਆ।
ਪਰ ਉਹ ਜਿਹੜੀ ਟਿਕਟ ਸੀ ਸੁੱਕੇ ਵੀਰੇ, ਉਹਦੀ ਟਿਕਟ ਦੀ ਹਾਲਤ ਬਹੁਤ ਜ਼ਿਆਦਾ ਸੀ, ਉਹ ਪੈਸੇ ਮਿਲੇ ਨਹੀਂ ਸੀ।
ਉਹਦਾ ਬਿਲਕੁਲ ਸਿੰਗਲ ਸੀ।
ਹਾਂ, ਪਰ ਇਹ ਟਿਕਟ ਦੀ ਜਿੱਥੇ ਤੱਕ ਹਾਲਤ ਹੈਗੀ ਆ ਵੀ ਥੋੜਾ ਜਿਹਾ ਚੱਲ ਸਕਦੀ ਆ, ਜਾਣੀ ਚਾਂਸ ਹੈਗੇ ਆ।
ਅੱਛਾ, ਚਾਂਸ ਹੈਗੇ ਆ।
ਜਿੱਥੇ ਤੱਕ ਮੇਰੀ ਕੋਸ਼ਿਸ਼ ਹੋਊਗੀ ਤਾਂ ਮੈਂ ਚਲਾਉਂਗਾ, ਕਿਉਂਕਿ 2.25 ਲੱਖ ਦਾ ਇਨਾਮ ਆ ਵੀਰੇ।
ਵੱਡਾ।
ਤੇ ਉਸ ਤੋਂ ਵੱਡੀ ਗੱਲ ਆ ਵੀ ਜਿਹੜਾ ਇਨਾਮ ਲੱਗਿਆ ਨਵੀਂ ਉਮਰ ਦੇ ਮੁੰਡੇ ਨੂੰ ਲੱਗਿਆ, ਕਿਉਂਕਿ ਪੁਰਾਣੇ ਬਜ਼ੁਰਗ ਤਾਂ ਲਾਟਰੀ ਤੇ ਯਕੀਨ ਕਰਦੇ ਨੇ, ਨਵੇਂ ਉਮਰ ਦੇ ਨਹੀਂ ਕਰਦੇ। ਇਸ ਕਰਕੇ 2,25,000 ਦਾ ਇਨਾਮ ਆ। ਕੋਸ਼ਿਸ਼ ਕਰੂੰਗਾ ਵੀ ਇਹ ਟਿਕਟ ਚੱਲੇ ਤੇ ਇਹਨਾਂ ਦਾ ਪ੍ਰਾਈਜ਼ ਇਹਨਾਂ ਦੀ ਕਿਸਮਤ ਇਹਨਾਂ ਨੂੰ ਮਿਲੇ।
ਹੋ ਸਕਦਾ ਪੰਡਿਤ ਜੀ ਇੱਕ ਅੱਧਾ ਜਿਹੜੇ ਉੱਪਰ ਰਫ ਨੇ ਉਹਨਾਂ ਨੂੰ ਉਤਾਰ ਦਈਏ, ਰਿਮੂਵ ਕਰ ਦਈਏ ਨਾ, ਘੱਟ ਵੱਧ ਹੋ ਜਾਵੇ ਨਾ।
99 ਇਹ ਹੋ ਸਕਦਾ ਵੀ 2.25 ਤੋਂ ਮੰਨ ਲਓ ਇੱਕ ਅੱਧੀ ਟਿਕਟ ਰਹਿ ਕੇ ਇਹਨੇ ਕੋਸ਼ਿਸ਼ ਕਰਾਂਗੇ, ਡਰੈਲ ਡਰੂਲ ਲਾ ਕੇ ਦੇਖਦੇ ਹਾਂ ਕਿੱਦਾਂ ਬਣਦਾ। ਪਰ ਮੈਂ ਤੁਹਾਡੇ ਜਰੀਏ ਬੇਨਤੀ ਕਰ
ਪਰ ਲੋਕ ਤਾਂ ਬਿਲਕੁਲ ਬੇਗੌਰੇ ਹੋ ਜਾਂਦੇ ਨੇ ਹਨਾ,
ਵੀਰੇ, ਕੋਈ ਨੰਬਰ ਨਹੀਂ ਲਿਖਾ ਕੇ ਜਾਂਦਾ, ਕੋਈ ਕੁਛ ਨਹੀਂ ਕਰਦਾ, ਅਗਲਾ ਕਹਿੰਦਾ ਪੰਡਤ ਵੀ ਪੰਡਤ ਪਤਾ ਨਹੀਂ ਡਰਾਮੇ ਕਰਦਾ ਕਰਦਾ ਨਾ।
ਫਿਰ ਢੋਲ ਵਜਾਈ ਜਾਂਦੇ ਆ, ਡਰਾਮੇ ਕਰਦਾ।
ਪਰ ਮੈਨੂੰ ਦੇਖੋ ਪਰਮਾਤਮਾ ਦੀ ਮਿਹਰ ਆ ਵੀ ਇਹ ਚੀਜ਼ ਨੂੰ ਮੈਂ ਚਲਾਉਂਗਾ, ਕੋਸ਼ਿਸ਼ ਕਰੂੰਗਾ, ਡਰੈਲ ਕਰਕੇ ਯਾਰ ਵਗੈਰਾ ਬੇਅਰਥ ਨਹੀਂ ਜਾਣ ਦਿੰਦਾ। ਹਾਲੇ ਤੱਕ ਤਾਂ ਨਹੀਂ ਬੇਅਰਥ ਆ, ਪਰ ਕੋਸ਼ਿਸ਼ ਕਰੂੰਗਾ ਮੈਂ ਇਹਦੀ ਫੁੱਲ।
ਪਰ ਫਿਰ ਵੀ ਪੰਡਿਤ ਜੀ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਯਾਰ ਵੀ ਜਦ ਤੁਸੀਂ ਉਮੀਦੇ ਹੋ, ਉਮੀਦ ਕਰਕੇ ਪੰਡਤ ਕੋਲ ਆਉਂਦੇ ਹੋ ਤਾਂ ਤੁਸੀਂ ਉਮੀਦ ਲਈ ਟਿਕਟ ਤਾਂ ਸਾਂਭ ਲਓ ਯਾਰ, ਟਿਕਟ ਤਾਂ ਜਦ ਤੱਕ ਰਿਜ਼ਲਟ ਨਹੀਂ ਆਉਂਦਾ ਉਦੋਂ ਤੱਕ ਉਹਨੂੰ ਸੇਫ ਰੱਖ ਲਓ ਯਾਰ।
ਹੋਣਾ ਚਾਹੀਦਾ ਜੀ। ਪਤਾ ਗੱਲ ਕੀ ਆ, ਜਦ ਕੋਈ ਸਾਡੇ ਕੋਲ ਆਉਂਦਾ ਟਿਕਟ ਪਾਉਣ ਵਾਲਾ, ਪਤਾ ਕੀ ਕਹਿੰਦਾ, ਕੀ ਪਤਾ ਨਿਕਲੂ ਜਾਂ ਨਹੀਂ ਨਿਕਲੂ, ਇਹ ਕਹਿ ਕੇ ਪਾਉਂਦਾ। ਉਹੀ ਚੀਜ਼ ਨਾਲ ਅਗਲਾ ਫਿਰ ਬੇਗੌਰੀ ਕਰਦਾ। ਇਹ ਚੀਜ਼ ਹੈ, ਤੁਸੀਂ ਯਾਰ ਵਿਸ਼ਵਾਸ ਰੱਖੋ, ਪਰਮਾਤਮਾ ਇੱਕ ਨਾ ਇੱਕ ਦਿੰਦਾ ਜ਼ਰੂਰ ਹੈ। ਇਹ ਨਹੀਂ ਪਤਾ ਇਹਨਾਂ ਦੀ ਕਿਸਮਤ 'ਚ ਵੱਡਾ ਹੋਵੇ, ਠੀਕ ਹੈ, ਇਹਨੂੰ ਨਾ ਮਿਲਣਾ ਹੋਵੇ ਜਾਂ ਘੱਟ ਹੋਵੇ, ਹਨਾ।
ਹਾਂ ਬਿਲਕੁਲ।
ਪਰ ਕੋਸ਼ਿਸ਼ ਕਰਾਂਗੇ, ਚਲਾਵਾਂਗੇ ਵੀਰੇ।
ਚਲੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਇਹ ਟਿਕਟ ਚੱਲ ਜਾਵੇ, ਉਸ ਨੌਜਵਾਨ ਦੀ ਮਿਹਨਤ ਜਾਂ ਉਮੀਦ ਨੂੰ ਫਲ ਪਵੇ, ਕਿਉਂਕਿ ਨਹੀਂ ਤਾਂ ਫਿਰ ਗਿਆ 2.25 ਲੱਖ ਪਾਣੀ ਵਿੱਚ। ਪਰ ਇੱਕ ਵੱਡੀ ਗੱਲ ਹੋਰ ਦੱਸਦੀ, ਅਪੀਲ ਕੀਤੀ ਜਾ ਰਹੀ ਹੈ ਕਿ ਜੋ ਵੀ ਸਰਕਾਰ ਦੁਆਰਾ ਇਹ ਲਾਟਰੀਆਂ ਚਲਾਈਆਂ ਜਾ ਰਹੀਆਂ ਨੇ ਮਾਨਤਾ ਪ੍ਰਾਪਤ ਗਵਰਨਮੈਂਟ ਆਫ ਪੰਜਾਬ ਤੋਂ, ਭਾਵੇਂ ਡੀਅਰ ਲਾਟਰੀ ਹੋਵੇ, ਇਹ ਜਿਹੜੀਆਂ ਲਾਟਰੀਆਂ ਨੇ, ਤੁਹਾਨੂੰ ਟਿਕਟ ਦਿੱਤਾ ਜਾਂਦਾ, ਟਿਕਟ ਹਾਰਡ ਕਾਪੀ ਇਸ ਕਰਕੇ ਦਿੱਤਾ ਜਾਂਦਾ ਵੀ ਜਿਸ ਕੋਲੇ ਇਹ ਟਿਕਟ ਹੋਏਗੀ ਮਾਲਕ ਉਹ ਆ, ਪਹਿਲੀ ਗੱਲ। ਦੂਸਰੀ ਗੱਲ ਇਹ ਆ ਕਿ ਟਿਕਟ ਜੇ ਖਰਾਬ ਹੁੰਦੀ ਆ, ਫਟ ਜਾਂਦੀ ਆ, ਗਿੱਲੀ ਹੁੰਦੀ ਆ, ਉਹਦੇ 'ਤੇ ਕੁਝ ਲਿਖਿਆ ਜਾਂਦਾ, ਤਾਂ ਫਿਰ ਵੀ ਤੁਸੀਂ ਜਿਹੜੇ ਹੈਗੇ ਆ ਉਸ ਟਿਕਟ ਦੇ ਹੱਕਦਾਰ ਨਹੀਂ ਇਨਾਮ ਦੇ। ਔਰ ਟੈਸਟ ਲੈਬ ਦੇ ਵਿੱਚ ਟੈਸਟ ਹੁੰਦਾ ਕਿ ਟਿਕਟ ਜਾਲੀ ਤਾਂ ਨਹੀਂ ਪ੍ਰਿੰਟ ਹੋਈ ਹੋਈ। ਕਈ ਵਾਰ ਵਿਅਕਤੀ ਚਾਹੁੰਦੇ ਨੇ ਉਹਦਾ ਰਿਜ਼ਲਟ ਦੇਖ ਕੇ ਕੋਈ ਟਿਕਟ ਜਾਲੀ ਵੀ ਪ੍ਰਿੰਟ ਕਰ ਲੈਂਦੇ ਨੇ ਆਪਣੇ ਇਨਾਮ ਦਾ ਹੱਕਦਾਰ ਬਣਨ ਦੇ ਲਈ, ਉਹ ਵੀ ਗਲਤ ਆ। ਜਿਸ ਕਰਕੇ ਲੈਬ ਦੇ ਵਿੱਚ ਟੈਸਟ ਹੋ ਕੇ ਫਿਰ ਜਾ ਕੇ ਇਨਾਮ ਰਾਸ਼ੀ ਜਿਹੜੀ ਹੈਗੀ ਲੱਖਾਂ ਕਰੋੜਾਂ ਰੁਪਏ ਦੀ ਮਿਲਦੀ ਆ। ਹੁਣ ਤੁਸੀਂ ਅਵੇਅਰ ਹੋਵੋ, ਜੇਕਰ ਤੁਸੀਂ ਟਿਕਟ ਇਨਾਮ ਜਿੱਤਣਾ ਔਰ ਜਿੱਤ ਰਹੇ ਹੋ ਤਾਂ ਜੇਕਰ ਨਗਦ ਰਾਸ਼ੀ ਲੈਣੀ ਆ ਤਾਂ ਘੱਟੋ ਘੱਟ ਤੁਹਾਨੂੰ ਆਪਣੇ ਇੱਕ ਜ਼ਿੰਮੇਵਾਰ ਤਰੀਕਾ ਅਪਣਾਉਣਾ ਪਊਗਾ ਤੇ ਜ਼ਿੰਮੇਵਾਰ ਤਰੀਕੇ ਨਾਲ ਲਾਟਰੀ ਨੂੰ ਜਿਹੜੀ ਹੈਗੀ ਆ ਸੇਫ ਕਰਕੇ ਰੱਖਣੀ ਪੈਣੀ ਆ, ਸੰਭਾਲ ਕੇ ਰੱਖਣੀ ਪੈਣੀ ਆ, ਤਾਂ ਜੋ ਜਿਹੜਾ ਇਨਾਮ ਲੱਗੇ ਤੁਸੀਂ ਜਿਸ ਹਾਲ ਦੇ ਵਿੱਚ ਲਾਟਰੀ ਦੀ ਟਿਕਟ ਲੈ ਕੇ ਗਏ ਹੋ, ਉਸ ਹਾਲ ਦੀ ਲਾਟਰੀ ਟਿਕਟ ਲਿਆ ਕੇ ਦਵੋ, ਤਾਂ ਜੋ ਤੁਹਾਡੀ ਜਿਹੜੀ ਹੈ ਪਾਸ ਕਰਵਾ ਕੇ ਤੁਹਾਨੂੰ ਕੈਸ਼ ਕਰਵਾਈ ਜਾਵੇ, ਤਾਂ ਜੋ ਤੁਸੀਂ ਵੀ ਖੁਸ਼ ਔਰ ਅਗਲਾ ਵੀ ਖੁਸ਼। ਠੀਕ ਆ ਪੰਡਿਤ ਜੀ?
ਹਾਂਜੀ ਹਾਂਜੀ, ਠੀਕ ਹੈ।
ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਤੱਕ ਅਵੇਅਰ ਲੋਕ ਹੋ ਸਕਣ। ਮਲੇਰਕੋਟਲਾ ਤੋਂ ਕੈਮਰਾਮੈਨ ਗੌਰਵ ਖੁੱਲਰ ਦੇ ਨਾਲ ਸੁੱਖਾ ਖੇੜੀਵਾਲਾ।